ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਪੰਜ ਸੱਤ ਮਿੰਟ ਆਪ ਜੀ ਨੂੰ ਹੋਰ ਬਿਠਾਉਣਾ ਹੈ। ਜੋ ਵਿਸ਼ੇਸ਼ ਬੇਨਤੀਆਂ ਨੇ ਬਾਬਾ ਹਰਜਿੰਦਰ ਸਿੰਘ ਜੀ ਉਹ ਆਪ ਜੀ ਦੇ ਨਾਲ ਕਰਨਗੇ। ਸੋ ਮੇਰੀ ਬੇਨਤੀ ਹੈ ਬਾਬਾ ਹਰਜਿੰਦਰ ਸਿੰਘ ਜੀ ਉਹ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ। ਸਾਰੀਆਂ ਸੰਗਤਾਂ ਪ੍ਰੇਮ ਦੇ ਨਾਲ ਬੈਠ ਕੇ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨ ਔਰ ਸਤਿਕਾਰਯੋਗ ਗੁਰੂ ਪਿਆਰੇ ਜਿੰਨੇ ਵੀ ਅੱਜ ਦੀ ਇਸ ਵਿਸ਼ੇਸ਼ ਮੀਟਿੰਗ ਦੇ ਵਿੱਚ ਇਕੱਤਰਤਾ ਦੇ ਵਿੱਚ ਹਾਜ਼ਰ ਹੋਏ ਹੋ, ਸਾਰੇ ਜਾਣੇ ਇੱਕ ਵਾਰੀ ਫਤਿਹ ਬੁਲਾਓ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਪ੍ਰਚਾਰਕ ਸਿੰਘਾਂ ਤੋਂ ਆਏ ਹੋਏ ਪਤਵੰਤਿਆਂ ਤੋਂ ਤੁਸੀਂ ਵਿਚਾਰਧਾਰਾ ਸੁਣੀ ਹੈ, ਕਿਉਂਕਿ ਇਸ ਮੀਟਿੰਗ ਦਾ ਮੁੱਖ ਜਿਹੜਾ ਮੇਨ ਪ੍ਰਯੋਜਨ ਹੈ, ਮੇਨ ਕਾਰਨ ਹੈ, ਕੋਈ ਇਹ ਨਹੀਂ ਸੀ ਵੀ ਤੁਸੀਂ ਫ੍ਰੀ ਬੈਠੇ ਸੀ, ਅਸੀਂ ਫ੍ਰੀ ਬੈਠੇ ਸੀ, ਵੀ ਚਲੋ ਸੋਚਿਆ ਪੈਲਸ ਬੁੱਕ ਕਰਾ ਲੈਂਦੇ ਹਾਂ, ਇੰਨੀ ਬਹੁਤਾ ਨਹੀਂ ਸੀ ਸਾਡੇ ਕੋਲ ਕੋਈ ਸਮਾਂ। ਸੋ ਮੈਂ ਬੇਨਤੀ ਕਰੂੰਗਾ, ਵੱਖ-ਵੱਖ ਪ੍ਰਚਾਰਕਾਂ ਨੇ, ਵੱਖ-ਵੱਖ ਗੁਰਮੁਖਾਂ ਨੇ ਆਪੋ ਆਪਣੇ ਵਿਚਾਰ ਰੱਖੇ ਨੇ। ਦੂਰ ਦਰਾਡੇ ਤੋਂ ਬੜੀ ਦੂਰੋਂ ਵੀ ਆਏ ਐ, ਵਿੱਚ ਉਹ ਵੀ ਸਿੰਘ ਆਏ ਆ ਜਿਨ੍ਹਾਂ ਕੋਲ ਵਿਚਾਰਿਆਂ ਕੋਲ ਬਿਲਕੁਲ ਹੀ ਸਮਾਂ ਨਹੀਂ ਸੀ, ਪਰ ਫੋਨ ਕੀਤਾ, ਮੈਂ ਬੇਨਤੀ ਕੀਤੀ, ਬੇਨਤੀ ਪ੍ਰਵਾਨ ਕਰਕੇ ਪਹੁੰਚੇ, ਔਖੇ ਪਹੁੰਚੇ, ਬੜਾ ਲੰਬਾ ਸਫ਼ਰ ਕਰਕੇ ਆਏ। ਮੈਨੂੰ ਹੁਣ ਪਤਾ ਲੱਗਿਆ ਵਿੱਚੋਂ ਉਹ ਵੀ ਨੇ ਜਿਨ੍ਹਾਂ ਨੇ ਅਜੇ ਲੰਗਰ ਸਵੇਰੇ ਛਕਿਆ। ਬੇਨਤੀ ਇਹ ਹੈ ਵੀ ਆਓ ਸਾਰੇ ਜਾਣੇ ਧਿਆਨ ਦਿਓ, ਕੁਝ ਵਿਚਾਰਾਂ ਮੈਂ ਆਪ ਜੀ ਨਾਲ ਕਰਨੀਆਂ ਨੇ। ਉਸ ਤੋਂ ਬਾਅਦ ਚਾਹ ਪਕੌੜਿਆਂ ਦਾ ਲੰਗਰ ਤਿਆਰ ਹੈ, ਛਕ ਕੇ ਫਿਰ ਲਾਸਟ ਦੇ ਵਿੱਚ ਦੋ ਪੰਜ ਸੱਤ ਮਿੰਟਾਂ ਦਸਾਂ ਮਿੰਟਾਂ ਦੇ ਵਿੱਚ ਚਾਹ ਤੋਂ ਬਾਅਦ ਆਪਾਂ ਨੇ ਕੁਝ ਕੁ ਮੁੱਦੇ ਜਿਹੜੇ ਨੇ, ਕੁਝ ਕੁ ਵਿਚਾਰਾਂ ਜਿਹੜੀਆਂ ਅੱਜ ਆਪਾਂ ਇਸ ਮੀਟਿੰਗ ਦੇ ਵਿੱਚੋਂ ਪਾਸ ਕਰਨੀਆਂ ਨੇ, ਉਹ ਵਿਚਾਰਾਂ ਵਿਚਾਰੀਆਂ ਜਾਣਗੀਆਂ। ਸੋ ਮੈਂ ਬੇਨਤੀ ਕਰਾਂ, ਅੱਜ ਅਸੀਂ ਮੇਨ ਕੰਮ ਸਾਡਾ ਹੈ ਉਹ ਹੈ ਧਰਮ, ਸਮਾਜ ਤੇ ਆਰਥਿਕ ਤੰਗੀ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ, ਸਾਡਾ ਧਰਮ ਹੈ ਕੀ? ਜਦੋਂ ਅਸੀਂ ਧਰਮ ਬਾਰੇ ਵਿਚਾਰ ਕਰਾਂਗੇ ਵੀ ਧਰਮ ਹੈ ਚੀਜ਼ ਕੀ ਹੈ, ਸਿੱਖ ਧਰਮ ਕੀ ਸੀ ਤੇ ਅੱਜ ਕੀ ਹੈ। ਤੀਜਾ ਸਵਾਲ ਇਹ ਹੈ ਵੀ ਧਰਮ ਹੋਣਾ ਕਿਹੋ ਜਿਹਾ ਚਾਹੀਦਾ ਸੀ। ਧਰਮ ਇੱਕ ਮਰਜ਼ਾਦਾ ਹੈ, ਉਸ ਮਰਜ਼ਾਦਾ ਵਿੱਚ ਰਹਿਣ ਵਾਲੇ ਨੂੰ ਸਿੱਖ ਕਿਹਾ ਜਾਂਦਾ ਹੈ, ਮਰਜ਼ਾਦਾ ਵਿੱਚ ਰਹਿਣ ਵਾਲੇ ਨੂੰ ਗੁਰਮੁਖ ਕਿਹਾ ਜਾਂਦਾ ਹੈ। ਜਿਹੜਾ ਮਰਜ਼ਾਦਾ ਤੋਂ ਬਾਹਰ ਹੋ ਜੇ ਉਹ ਸਿੱਖ ਨਹੀਂ ਅਖਵਾ ਸਕਦਾ, ਉਹ ਗੁਰਮੁਖ ਨਹੀਂ ਅਖਵਾ ਸਕਦਾ। ਔਰ ਅੱਜ ਦੇ ਹਾਲਾਤ ਇਹ ਨੇ ਵੀ ਨਾ ਅਸੀਂ ਮਰਜ਼ਾਦਾ ਸਮਝੀ ਤੇ ਨਾ ਅਸੀਂ ਮਰਜ਼ਾਦਾ ਦੇ ਅੰਦਰ ਹੈ ਤੇ ਨਾ ਬਾਹਰ ਹੈ। ਫਿਰ ਹੋਇਆ ਕੀ, ਅਸੀਂ ਮਰਜ਼ਾਦਾ ਆਪਣੇ ਮੁਤਾਬਕ ਬਣਾ ਲਈ।
ਕੋਈ ਕਹਿੰਦਾ ਜੀ ਅੰਮ੍ਰਿਤ ਦੇ ਬਾਟੇ ਵੱਖ-ਵੱਖ ਹੋਣੇ ਚਾਹੀਦੇ ਨੇ, ਗੁਰਦੁਆਰੇ ਹੋਣੇ ਚਾਹੀਦੇ ਨੇ। ਕੋਈ ਕਹਿੰਦਾ ਜੀ ਵੱਖ-ਵੱਖ ਸ਼ਮਸ਼ਾਨ ਘਾਟ ਹੋਣੇ ਚਾਹੀਦੇ ਨੇ। ਭਾਵ ਅਸੀਂ ਜਾਤਾਂ ਵਿੱਚ ਵੰਡੇ ਗਏ। ਸ਼ਾਇਦ ਜਾਤੀ ਵਿਤਕਰਾ ਲਾਲਾ ਦੌਲਤ ਰਾਏ ਜਿਹੜਾ ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ ਜਾਤੀ ਵਿਤਕਰੇ ਦੀ ਗੱਲ ਕਰਦਾ ਹੈ, ਉਹ ਜਾਤੀ ਵਿਤਕਰਾ ਉਦੋਂ ਨਾਲੋਂ ਅੱਜ ਵੱਧ ਚੁੱਕਿਆ ਹੈ। ਇੱਥੇ ਬਸ ਨਹੀਂ, ਇਹ ਕੰਮਾਂ ਵਿੱਚ ਸਾਨੂੰ ਪਾਉਣ ਵਾਲੇ ਕੌਣ ਨੇ, ਇਹ ਵੀ ਅਸੀਂ ਕਦੇ ਖੁੱਲੇ ਟਾਈਮ 'ਚ ਵਿਚਾਰ ਕਰਾਂਗੇ। ਮੈਂ ਤੁਹਾਨੂੰ ਬੇਨਤੀ ਕਰਾਂ ਭਾਈ, ਧਰਮ ਉਹ ਹੈ ਜਿਹੜਾ ਗੁਰੂ ਨਾਨਕ ਸਾਹਿਬ ਤੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ।